ਸਾਰੇ ਵੀਅਰ ਨੂੰ ਸਤਿ ਸ਼੍ਰੀ ਅਕਾਲ। ਮੈਂ ਰਜਨੀ, ਵੀਜ਼ਾ ਟਾਈਮ ਜਲੰਧਰ ਤੋਂ। ਅੱਜ ਸਾਨੂੰ ਰਸ਼ੀਆ ਦੇ ਸਟੂਡੈਂਟ ਵੀਜ਼ੇ ਦੀ ਸਕਸੈਸ ਸਟੋਰੀ ਰਿਸੀਵ ਹੋਈ ਹੈ, ਜੋ ਕਿ ਹੈ Navdeep Singh ਦੇ, ਐਂਡ ਨਵਦੀਪ ਜੀ ਬਿਲੋਂਗ ਕਰਦੇ ਆ ਜਲੰਧਰ ਤੋਂ ਹੀ। ਨਵਦੀਪ ਨੇ ਇਹ ਵੀਜ਼ਾ ਸਿਰਫ ਤੇ ਟੈਂਥ ਪਾਸ ਤੇ ਆਪਣਾ ਵੀਜ਼ਾ ਹਾਸਿਲ ਕੀਤਾ ਹੈ, ਐਂਡ ਉਹ ਵੀ ਬਿਨਾਂ ਕਿਸੇ ਰਿਸਕ ਤੋਂ। ਇਹਦੇ 'ਚ ਜਿਹੜੀ ਟਿਊਸ਼ਨ ਫੀਸ ਵੀ ਹੈਗੀ, ਉਹ ਤੁਸੀਂ ਸਾਰੀ ਦੀ ਸਾਰੀ ਪੇਮੈਂਟ ਆਫਟਰ ਵੀਜ਼ਾ ਪੇ ਕਰ ਸਕਦੇ ਹੋ। ਰਸ਼ੀਆ ਦੇ ਵਿੱਚ ਵੀਜ਼ਾ ਅਪਲਾਈ ਕਰਨ ਦੇ ਲਈ ਤੁਹਾਨੂੰ ਮਿਨੀਮਮ ਟੈਂਥ ਪਾਸ ਹੀ ਰਿਕੁਆਇਰਡ ਆ। ਇਸ ਤੋਂ ਜ਼ਿਆਦਾ ਅਗਰ ਸਟੱਡੀ ਤੁਸੀਂ ਨਹੀਂ ਕੀਤੀ, ਤੁਸੀਂ ਫੇਰ ਵੀ ਰਸ਼ੀਆ ਦਾ ਸਟੂਡੈਂਟ ਵੀਜ਼ਾ ਹਾਸਿਲ ਕਰ ਸਕਦੇ ਹੋ। ਇਲੀਗਲ ਤਰੀਕੇ ਦੇ ਨਾਲ ਵੱਡੀਆਂ ਕੰਟਰੀਆਂ ਦਾ ਵੀਜ਼ਾ ਲੈਣ ਦੀ ਬਜਾਏ ਸੋ ਬੈਟਰ ਆ ਕਿ ਤੁਹਾਡੀ ਐਕੈਡੈਮਿਕ ਪ੍ਰੋਫਾਈਲ, ਤੁਹਾਡੀ ਐਪਲੀਕੇਸ਼ਨ ਜਿਹੜੀ ਕੰਟਰੀ ਦੇ ਲਈ, ਜਿਹੜੇ ਵੀਜ਼ੇ ਦੇ ਲਈ ਐਲੀਜੀਬਲ ਹੈ, ਤੁਸੀਂ ਉਹਨਾਂ ਕੰਟਰੀਜ਼ ਦਾ ਵੀਜ਼ਾ ਹਾਸਿਲ ਕਰੋ, ਤਾਂ ਕਿ ਤੁਹਾਨੂੰ ਅੱਗੇ ਜਾ ਕੇ ਕਿਤੇ ਵੀ ਕੋਈ ਪ੍ਰੋਬਲਮਸ ਨਾ ਫੇਸ ਕਰਨੀ ਪਵੇ। ਸੋ ਜਿਸ ਤਰ੍ਹਾਂ ਨਵਦੀਪ ਨੇ ਇਹ ਵੀਜ਼ਾ ਬਿਨਾਂ ਆਇਲਸ ਤੋਂ ਤੇ ਬਿਨਾਂ ਇੰਟਰਵਿਊ ਤੋਂ ਹਾਸਿਲ ਕੀਤਾ ਹੈ ਤੇ ਨਵਦੀਪ ਜੀ ਨੇ ਸਾਰੀ ਦੀ ਸਾਰੀ ਪੇਮੈਂਟ ਵੀਜ਼ਾ ਲੱਗਣ ਤੋਂ ਬਾਅਦ ਦਿੱਤੀ ਹੈ, ਸੋ ਇਸੇ ਤਰ੍ਹਾਂ ਵਿਦਆਊਟ ਐਨੀ ਰਿਸਕ ਤੁਸੀਂ ਵੀ ਰਸ਼ੀਆ ਦਾ ਵੀਜ਼ਾ ਹਾਸਿਲ ਕਰ ਸਕਦੇ ਹੋ। ਤੁਹਾਨੂੰ ਇਹਦੇ 'ਚ ਕੋਈ ਇੰਟਰਵਿਊ ਦੇਣ ਦੀ ਜ਼ਰੂਰਤ ਨਹੀਂ ਹੈ, ਕੋਈ ਆਇਲਸ ਕਰਨ ਦੀ ਜ਼ਰੂਰਤ ਨਹੀਂ ਹੈ। ਬਹੁਤ ਸੌਖੇ ਤਰੀਕੇ ਦੇ ਨਾਲ ਸਿਰਫ ਵੀਹ ਤੋਂ ਪੱਚੀ ਦਿਨ ਦੇ ਪ੍ਰੋਸੈਸਿੰਗ ਟਾਈਮ ਦੇ ਨਾਲ ਤੁਸੀਂ ਰਸ਼ੀਆ ਦਾ ਸਟੂਡੈਂਟ ਵੀਜ਼ਾ ਹਾਸਿਲ ਕਰ ਸਕਦੇ ਹੋ। ਸੋ ਸਾਡਾ ਹੈਲਪਲਾਈਨ ਨੰਬਰ ਹੈ ਨੌਂ ਨੌਂ ਅੱਠ ਅੱਠ ਦੋ ਜ਼ੀਰੋ ਪੰਜ ਦੋ ਜ਼ੀਰੋ ਪੰਜ। ਸਤਿ ਸ਼੍ਰੀ ਅਕਾਲ।